ਆਪਣੇ ਕੰਮ ਸ਼੍ਰੀ ਰਾਮ ਜੀ ਦੇ ਹੱਥ ਵਿੱਚ ਛੱਡ ਦਿਓ, ਸਾਡੀ ਫਤਿਹ ਹੋਊਗੀ। ਜੈ ਹਿੰਦ, ਜੈ ਭਾਰਤ। ਰਾਮ ਲੱਲਾ ਹਮ ਆਏਂਗੇ। ਕ੍ਰਿਸ਼ਨਾ ਚੌਕ ਤੋਂ ਨੀਲਮ ਜੀ ਵੀ ਪਹੁੰਚੇ ਹੈ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਤੇ ਹੁਣ ਅਸੀਂ ਪਾਲਕੀ ਯਾਤਰਾ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ। ਮੈਂ ਨਵੀਨ ਸੈਣੀ। ਸਭ ਤੋਂ ਪਹਿਲੇ ਮੈਂ ਰਾਮ ਭਗਤ ਹੈਗਾ, ਮੈਂ ਆਪਣੇ ਧਰਮ ਲਈ ਕੱਟੜ ਆ, ਮੈਂ ਸਨਾਤਨੀ ਆ। ਪ੍ਰਭੂ ਸ਼੍ਰੀ ਰਾਮ ਜੀ ਦਾ ਬੱਚਾ ਨਵੀਨ ਸੈਣੀ। ਅੱਜ ਅਸੀਂ ਨਿਊ ਕੁੰਦਨਪੁਰੀ ਵਾਰਡ ਨੰਬਰ ਇਕਾਨਵੇਂ ਬਾਬਾ ਬਾਲਕ ਨਾਥ ਮੰਦਿਰ, ਜਿਹਦੀ ਅਧਿਅਕਸ਼ਤਾ ਕਰ ਰਹੇ ਆ ਚਾਚੀ ਰਾਮਕਲੀ ਜੀ, ਤੇ ਬਾਬਾ ਬਾਲਕ ਨਾਥ ਜੀ ਦੇ, ਪ੍ਰਭੂ ਸ਼੍ਰੀ ਰਾਮ ਜੀ ਦੇ ਆਸ਼ੀਰਵਾਦ ਨਾਲ ਪੂਰੇ ਵਾਰਡ ਦੇ ਵਿੱਚ, ਵਾਰਡ ਨੰਬਰ ਇਕਾਨਵੇਂ ਨਿਊ ਕੁੰਦਨਪੁਰੀ ਦੇ ਵਿੱਚ ਅਸੀਂ ਅੱਜ ਪਵਿੱਤਰ ਪਾਲਕੀ ਯਾਤਰਾ ਜਿਹੜੀ ਕੱਢ ਰਹੇ ਆ, ਜਿਹੜੀ ਜਿਹਦਾ ਰੂਟ ਦੋ ਤੋਂ ਢਾਈ ਕਿਲੋਮੀਟਰ ਦਾ ਰਹੇਗਾ ਤੇ ਸਾਨੂੰ ਤਿੰਨ ਚਾਰ ਘੰਟੇ ਅਸੀਂ ਆਪਣੇ ਏਰੀਆ ਦੇ ਵਿੱਚ ਘੁੰਮਣਾ ਤੇ ਪ੍ਰਭੂ ਸ਼੍ਰੀ ਰਾਮ ਜੀ ਦਾ ਗੁਣਗਾਨ ਕਰਨਾ। ਅਯੁੱਧਿਆ ਦੇ ਵਿੱਚ ਕਿੰਨੇ ਹੀ ਸਾਲਾਂ ਬਾਅਦ ਕਿੰਨੇ ਹੀ ਯੋਧਿਆਵਾਂ ਨੇ ਜਿਹੜੇ ਸ਼ਹੀਦੀ ਦਿੱਤੀ, ਜਿਨ੍ਹਾਂ ਨੇ ਆਪਣੇ ਧਰਮ ਦੇ ਲਈ ਉਹਨਾਂ ਨੇ ਹਾਰ ਨਹੀਂ ਮੰਨੀ, ਚਾਹੇ ਉਹ ਸਿੱਖਾਂ ਵੱਲੋਂ ਸੀ, ਚਾਹੇ ਉਹ ਹਿੰਦੂਆਂ ਵੱਲੋਂ ਸੀ, ਹਰ ਤਰੀਕੇ ਦੇ ਬੰਦੇ ਨੇ ਆਪਣੀ ਕੁਰਬਾਨੀਆਂ ਦਿੱਤੀ ਆਪਣੇ ਧਰਮ ਦੇ ਕਰਕੇ। ਅਸੀਂ ਕੁਝ ਵੀ ਨਹੀਂ ਕਰ ਰਹੇ, ਅਸੀਂ ਇੱਕ ਜਸਟ ਛੋਟੀ ਜੀ ਜਿੰਨੇ ਜੋਗੇ ਅਸੀਂ ਸੀਗੇ, ਚਾਚੀ ਦੇ ਆਸ਼ੀਰਵਾਦ ਨਾਲ ਕੁੰਦਨਪੁਰੀ ਵਾਰਡ ਨੰਬਰ ਇਕਾਨਵੇਂ 'ਚ ਪਾਲਕੀ ਯਾਤਰਾ ਕੱਢ ਰਹੇ ਹਾਂ। ਤੇ ਅਸੀਂ ਤੁਹਾਨੂੰ ਸਾਰਿਆਂ ਨੂੰ ਇਹ ਵੀ ਦੱਸਣਾ ਚਾਹਾਂਗੇ, ਬਾਈ ਤਰੀਕ ਨੂੰ ਆਪਣੇ ਆਪਣੇ ਘਰਾਂ ਦੇ ਵਿੱਚ ਰਾਤ ਨੂੰ ਜਿਹੜੇ ਹੈਗੇ ਆ ਤੁਸੀਂ ਦੀਵੇ ਬਾਲਣੇ ਆ, ਲਾਈਟਾਂ ਚਲਾਉਣੀਆਂ, ਦੀਵਾਲੀ ਮਨਾਉਣੀ ਆ। ਅਸੀਂ ਦੀਵਾਲੀ ਤੋਂ ਵੀ ਵੱਡਾ ਤਿਉਹਾਰ ਹੈ ਪ੍ਰਭੂ ਸ਼੍ਰੀ ਰਾਮ ਜੀ ਦੇ ਸਾਡੇ ਘਰਾਂ ਦੇ ਘਰਾਂ ਦੇ ਵਿੱਚ ਆਉਣਾ। ਅਸੀਂ ਉਹਨਾਂ ਦੀ ਤਿਆਰੀ ਦੇ ਵਿੱਚ ਅੱਜ ਤੋਂ ਹੀ ਲੱਗੇ ਆ। ਤੁਹਾਨੂੰ ਸਾਰਿਆਂ ਨੂੰ ਵੀ ਬੇਨਤੀ ਹੈ, ਤੁਸੀਂ ਸਾਰਿਆਂ ਨੇ ਆਪਣੇ ਘਰਾਂ ਦੇ ਵਿੱਚ ਦੀਵੇ ਬਾਲਣੇ ਆ ਤੇ ਬਾਈ ਤਰੀਕ ਨਿਊ ਕੁੰਦਨਪੁਰੀ ਬਾਬਾ ਬਾਲਕ ਨਾਥ ਮੰਦਿਰ ਦੇ ਵਿੱਚ ਸਵੇਰੇ ਗਿਆਰਾਂ ਵਜੇ ਤੋਂ ਦੋ ਵਜੇ ਤੱਕ ਪ੍ਰਭੂ ਸ਼੍ਰੀ ਰਾਮ ਜੀ ਦੇ ਜਿਹੜੇ ਪਾਠ ਚੱਲਣਗੇ ਤੇ ਉਸ ਤੋਂ ਬਾਅਦ ਲੰਗਰ ਦਾ ਵੀ ਆਯੋਜਨ ਕੀਤਾ ਗਿਆ, ਉਹਦੀ ਵੀ ਅਧਿਅਕਸ਼ਤਾ ਮੰਦਿਰ ਦੇ ਜਿਹੜੇ ਮੁੱਖ ਸੇਵਾਦਾਰ ਹੈਗੇ ਚਾਚੀ ਰਾਮਕਲੀ ਜੀ ਕਰ ਰਹੇ ਆ। ਤੁਹਾਨੂੰ ਸਾਰਿਆਂ ਨੂੰ ਜੈ ਸ਼੍ਰੀ ਰਾਮ, ਏਕ ਹੀ ਨਾਰਾ ਏਕ ਹੀ ਨਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸ਼੍ਰੀ ਰਾਮ। ਅੱਜ ਦੀ ਪਾਲਕੀ ਯਾਤਰਾ ਪ੍ਰਭੂ ਸ਼੍ਰੀ ਰਾਮ ਦੇ ਚਰਨਾਂ 'ਚ ਅਸੀਂ ਕੱਢ ਰਹੇ ਹੈਗੇ ਆ। ਪ੍ਰਭੂ ਸ਼੍ਰੀ ਰਾਮ ਸਾਰਿਆਂ ਨੂੰ ਆਪਣਾ ਆਸ਼ੀਰਵਾਦ ਦੇਣ। ਸਾਰੀ ਸੰਗਤ ਦਾ ਬਹੁਤ ਸਹਿਯੋਗ ਹੈ, ਜਿਹੜੀ ਸੰਗਤ ਆਪਣਾ ਕੀਮਤੀ ਟਾਈਮ ਨਿਕਾਲ ਕੇ ਸਾਡੇ ਵਿੱਚ ਆਈ ਹੈ। ਸਾਰੀ ਸੰਗਤ ਨੂੰ ਮੈਂ ਤਹਿ ਦਿਲ ਸੇ ਧੰਨਵਾਦ ਕਰਦੀ ਹਾਂ ਤੇ ਸਭ ਨੂੰ ਇੱਕੋ ਹੀ ਨਾਰਾ ਕਹਿੰਦੀ ਹਾਂ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
Mohit Bhagat, Bhajpa Yuva Morcha study circle incharge. ਅੱਜ ਅਸੀਂ ਬਾਬਾ ਬਾਲਕ ਨਾਥ ਮੰਦਿਰ ਤੋਂ ਬਾਬਾ ਬਾਲਕ ਨਾਥ ਮੰਦਿਰ ਤੋਂ ਜਿਹੜੀ ਹੈ ਸ਼੍ਰੀ ਰਾਮ ਜੀ ਦੀ ਪਾਲਕੀ ਯਾਤਰਾ ਜਿਹੜੀ ਹੈ ਆਰੰਭ ਕਰ ਰਹੇ ਆ, ਜਿਹੜਾ ਕਿ ਸ਼ਾਹੀ ਮਹੱਲੇ ਤੋਂ ਗੁਰੂ ਨਾਨਕਪੁਰਾ, ਦੁਸਹਿਰਾ ਗਰਾਊਂਡ, ਉਸ ਤੋਂ ਬਾਅਦ ਜਿਹੜੇ ਅਲੱਗ-ਅਲੱਗ ਰੂਟ ਹੈ ਅਸੀਂ ਆਪਣਾ ਬਾਬਾ ਬਾਲਕ ਨਾਥ ਮੰਦਿਰ ਤੋਂ ਕੱਢ ਰਹੇ ਆ। ਚਾਚੀ ਜੀ ਦੀ ਜਿਹੜੀ ਹੈ ਰਹਿਨਮਾਈ ਦੇ ਵਿੱਚ ਕੱਢ ਰਹੇ ਆ ਅਤੇ ਸਾਰੇ ਹੀ ਰਾਮ ਭਗਤਾਂ ਨੂੰ ਅਸੀਂ ਬਾਈ ਜਨਵਰੀ ਨੂੰ ਕਹਿੰਦੇ ਆ ਕਿ ਜਿਹੜੀ ਘਰਾਂ ਦੇ ਵਿੱਚ ਦੀਪਮਾਲਾ ਕਰੋ, ਤਾਂ ਕਿ ਪੂਰੇ ਹੀ ਭਾਰਤ ਦੇ ਵਿੱਚ ਜਿਹੜਾ ਆ ਪਤਾ ਲੱਗ ਸਕੇ ਕਿ ਜਿਹੜੇ ਸ਼੍ਰੀ ਰਾਮ ਜੀ ਦੇ ਭਗਤ ਹੈ ਉਹ ਗਲੀ ਗਲੀ, ਹਰ ਗਲੀ, ਹਰ ਮੁਹੱਲੇ ਦੇ ਵਿੱਚ ਹੈ। ਜੈ ਸ਼੍ਰੀ ਰਾਮ, ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।